ਆਹ ਗਾਈਂ ਦੀਆਂ ਅੱਖਾਂ ਵਿੱਚ ਦੇਖੋ ਬਈ ਹੰਝੂ ਆ। ਇਹਦਾ ਕਾਰਨ ਇਹ ਹੈ, ਇੱਥੇ ਪਿੰਡ ਕੋਟਲੀ ਕਲਾਂ ਦੀ ਨਹਿਰ ਤੇ ਨਾ ਕੋਈ ਟਰੱਕ ਭਰ ਕੇ ਗਾਈਆਂ ਦਾ ਸੁੱਟ ਗਿਆ। ਉਹਦੇ ਚੋਂ ਬਹੁਤ ਸਾਰੀਆਂ ਗਾਈਆਂ ਤਾਂ ਫੱਟੜ ਹੋ ਗਈਆਂ ਬਈ, ਤੇ ਕਈ ਤਾਂ ਜਮੀ ਚੱਲਣੋਂ ਰਹਿ ਗਈਆਂ, ਜਿਵੇਂ ਇਹ ਆ। ਇਹ 3-4 ਦਿਨ ਹੋ ਗਏ ਇੱਥੇ ਬੈਠੀ ਆ, ਨਾ ਇਹਨੇ ਕੋਈ ਪਾਣੀ ਪੀਤਾ ਤੇ ਨਾ ਖਾਣਾ ਖਾਧਾ। ਦੇਖੋ ਵੀ ਇਹਦਾ ਸਰੀਰ ਵੀ ਜਮਾਂ ਸੁੱਕ ਚੁੱਕਿਆ ਹੈਗਾ ਤੇ ਕਿੰਨੇ ਬੇਰਹਿਮ ਹੋ ਗਏ ਲੋਕ। ਤੇ ਇਹ ਕੋਟਲੀ ਕਲਾਂ ਬਈ, ਜ਼ਿਲ੍ਹਾ ਮਾਨਸਾ, ਉੱਥੇ ਬੈਠੀ ਆ। ਹੁਣ ਇਹਨੂੰ ਅਸੀਂ 3-4 ਦਿਨਾਂ ਬਾਅਦ ਪਾਣੀ ਤਾਂ ਪਿਆਉਣੇ ਆ। ਤੇ ਜੇ ਕੋਈ ਸੰਸਥਾ ਦੇਖਦੀ ਆ ਯਾਰ, ਤਾਂ ਦੱਸ ਦਿਓ ਬਈ, ਸ਼ੇਅਰ ਕਰ ਦਿਓ ਵੀਡੀਓ ਅੱਗੇ ਤੋਂ ਅੱਗੇ, ਤਾਂ ਜੋ ਇਹਦੀ ਜਾਨ ਬਚ ਸਕੇ, ਕਿਉਂਕਿ ਇੱਥੇ ਤਾਂ ਫਿਰ ਇਹਨੂੰ ਹੁਣ ਕੋਈ ਸਾਂਭ ਸੰਭਾਲਣ ਵਾਲਾ ਹੈ ਨਹੀਂ ਯਾਰ। ਐਂ ਬਿਨਾਂ, ਇੰਨੀ ਗਰਮੀ ਦਾ ਮੌਸਮ ਆ, ਬਿਨਾਂ ਉਹ ਤੋਂ ਕਿੰਨਾ ਚਿਰ ਬਚੂਗੀ ਇਹ? ਆਹ ਦੇਖੋ, ਆਹ ਲੋਕਾਂ ਦਾ ਸਰੀ ਪਿਆ ਬਈ ਯਾਰ। ਕਈ ਗਾਈਆਂ ਹੋਰ ਵੀ ਫਿਰਦੀਆਂ ਨੇ, ਉਹ ਇੱਥੇ ਨਹਿਰ ਦੇ ਵਿੱਚ ਇੱਧਰ ਫਿਰਦੀਆਂ, ਜੰਗਲ ਆ, ਇੱਥੇ ਖਾਣ ਪੀਣ ਨੂੰ ਤਾਂ ਮਿਲ ਜਾਂਦਾ, ਪਰ ਇਹ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਹੁਣ ਇਹ ਕੀ ਖਾਊਗੀ? ਆਹ ਦੇਖੋ, ਇਹਦੇ ਸੱਟਾਂ ਵੀ ਵੱਜੀਆਂ ਨੇ, ਉਧਰਲੇ ਪਾਸੇ ਮੱਖੀਆਂ ਬੈਠੀ ਜਾਂਦੀਆਂ ਨੇ। ਤੇ 3-4 ਦਿਨ ਹੋ ਗਏ ਇੱਥੇ ਆਏ ਨੇ, ਪਾਣੀ ਵੀ ਨਹੀਂ ਪੀਤਾ ਸੀ। ਹੁਣ ਪਾਣੀ ਤਾਂ ਅਸੀਂ ਇਹਨੂੰ ਪਿਆਉਣ ਲੱਗਦੇ ਆਂਗੇ। ਬਈ ਮੌੜ ਮੰਡੀ ਕੋਈ ਮਾਨਸਾ ਨੇੜੇ ਜੇ ਕੋਈ ਸੰਸਥਾ ਹੈਗੀ ਹੈ, ਜੇ ਕੋਈ ਜਾਣਦਾ ਗਊਸ਼ਾਲਾ ਜਿਹੜਾ ਇਹਨਾਂ ਦੀ ਰੱਖਿਆ ਕਰਦੇ ਆ, ਤਾਂ ਕਿਰਪਾ ਕਰਕੇ ਜ਼ਰੂਰ ਇਹਦੀ ਹੈਲਪ ਕਰੋ ਯਾਰ। ਮੈਸੇਜ ਕਰ ਦਿਓ ਇਨਬਾਕਸ 'ਚ, ਆਪਾਂ ਐਡਰੈਸ ਦੇ ਦਿਆਂਗੇ। ਆਹ ਦੇਖੋ, ਆਹ ਗੁਰਦੁਆਰਾ ਗਾ, ਇੱਥੇ ਬੈਠੀ ਹੈ ਗਾਈਂ। ਇੱਥੇ ਕੋਈ ਹੁਣ ਖਾਣ ਪੀਣ ਨੂੰ ਤਾਂ ਕੁਛ ਹੈ ਨਹੀਂ, ਸਾਰੇ ਪਾਸੇ ਇੱਥੇ ਕੱਖ ਕੁੱਖ ਵੀ ਹੈ ਨਹੀਂ, ਝੋਨਾ ਬੀਜਿਆ ਹੋਇਆ ਹੈਗਾ। ਤੇ ਆਹ ਹੁਣ 3-4 ਦਿਨਾਂ ਬੈਠੀ ਆ, ਮੈਨੂੰ ਦੱਸਿਆ, ਤੇ ਮੈਂ ਹੁਣ ਪਾਣੀ ਤਾਂ ਪਿਆਉਣ ਲੱਗਿਆ ਹੈਗਾ ਇਹਨੂੰ। ਆਹ ਦੇਖੋ, ਪਾਣੀ ਪਿਆਵਾਂਗੇ। ਪਰ ਐਂ ਹੁਣ ਇੱਥੇ ਕਿੰਨਾ ਚਿਰ ਉਹ ਕਰ ਲਾਂਗੇ ਬਾਈ ਯਾਰ? ਜੇ ਕੋਈ ਸੰਸਥਾ ਹੈਗੀ ਹੈ ਤਾਂ ਕਮੈਂਟ ਕਰਕੇ ਦੱਸ ਦਿਓ ਤੇ ਆਹ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।